ਸਤਿ ਸ਼੍ਰੀ ਅਕਾਲ ਦੋਸਤੋ, ਕਲਾਸੀਕਲ ਡਿਜ਼ਾਈਨ ਦਾ ਬਹੁਤ ਸੋਹਣਾ ਘਰ ਲੈ ਕੇ ਆਏ ਤੁਹਾਡੇ ਲਈ। ਲਗਭਗ 3100 ਸਕੁਅਰ ਫੁੱਟ ਦੇ ਵਿੱਚ ਕਵਰ ਕੀਤਾ ਹੋਇਆ। ਤੇ ਜੇਕਰ ਤੁਸੀਂ ਵੀ ਆਪਣੇ ਸੁਪਨੇ ਦਾ ਘਰ ਇਹੋ ਜਿਹਾ ਸੋਚ ਰਹੇ ਹੋ ਤਾਂ ਟੀਮ ਵੀ ਤੁਹਾਨੂੰ ਮਿਲਾਉਣੀ ਹੈ, ਬਿਲਡਰ ਵੀ ਆਪਣੇ ਨਾਲ ਨੇ, ਆਰਕੀਟੈਕਟ ਵੀ ਆਪਣੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਣਾ ਨਾਮ ਤੇ ਬਿਲਡਰ ਬਾਈ ਦਾ ਨਾਮ।
ਮੇਰਾ ਨਾਮ ਕਮਲ ਪ੍ਰਾਸ਼ਰ ਹੈ ਜੀ ਤੇ ਇਹ ਬਾਈ ਜੀ ਸਾਡੇ ਸੁਰਿੰਦਰ ਸਿੰਘ ਜੀ ਸਾਡੇ ਨਾਲ ਠੇਕੇਦਾਰ ਨੇ।
ਜੀ। ਠੀਕ ਹੈ ਜੀ।
ਸੋ ਅਸੀਂ ਇੱਕ ਟੀਮ ਵਰਕ ਲੈ ਕੇ ਕੰਮ ਕਰਦੇ ਹਾਂ। ਸੋ ਜਿਵੇਂ ਦਾ ਵੀ ਛੋਟਾ ਵੱਡਾ ਜਿੱਦਾਂ ਦਾ ਵੀ ਸਾਨੂੰ ਕਲਾਸੀਕਲ ਜਾਂ ਮਾਡਰਨ ਜਾਂ ਜਿਹੜੇ ਵੀ ਲੁੱਕ ਦੇ ਘਰ ਮਿਲਦੇ ਆ, ਅਸੀਂ ਸਾਰਿਆਂ ਨੂੰ ਮਤਲਬ ਕਿ ਲੋਕਾਂ ਦੇ ਜਾਂ ਜਿਵੇਂ ਦੇ ਵੀ ਉਹਨਾਂ ਦੇ ਸੁਪਨੇ ਹੁੰਦੇ ਆ, ਉਹਦੇ ਅਕੋਰਡਿੰਗ ਹੀ ਹੂਬਹੂ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਹੈ ਜੀ। ਜੀ ਜੀ ਜੀ। ਇੱਕ ਬਾਈ ਸਭ ਤੋਂ ਵੱਡੀ ਗੱਲ ਹੁੰਦੀ ਹੈ ਜੀ, ਸ਼ਹਿਰ ਦੇ ਵਿੱਚ ਇੱਕ ਅਲੱਗ ਡਿਜ਼ਾਈਨ ਬਣਾਉਣਾ ਬਹੁਤ ਵੱਡਾ ਇੱਕ ਚੈਲੰਜ ਹੁੰਦਾ ਗਾ, ਕਿਉਂਕਿ ਨਹੀਂ ਆਮ ਆਪਾਂ ਨੂੰ ਇੱਕੋ ਹੀ ਤਰ੍ਹਾਂ ਦੇ ਡਿਜ਼ਾਈਨ ਦੇਖਣ ਨੂੰ ਮਿਲਦੇ ਨੇ।
ਸੋ ਜੀ ਜੀ
ਇਹ ਕਿਹੜਾ ਡਿਜ਼ਾਈਨ ਆ ਗਿਆ ਜੀ, ਕਿੰਨੇ ਬਾਈ ਕਿੰਨੇ ਦਾ ਪਲਾਟ ਸਾਈਜ਼ ਆ?
ਸਰ, ਪਲਾਟ ਸਾਈਜ਼ ਜੇਕਰ ਗੱਲ ਕਰੀਏ, ਇਹ ਇੰਡੀਵਿਜੂਅਲੀ 27 ਬਾਏ 100 ਦੀ ਲੈਂਥ ਹੈ, 100 ਤੇ 27 ਬਾਏ 100 ਦਾ।
ਠੀਕ ਹੈ ਜੀ। ਠੀਕ ਹੈ ਜੀ।
ਸੋ ਇਹ ਇੱਕ ਵੱਡਾ ਪਲਾਟ ਸੀਗਾ ਜਿਹਦੇ ਵਿੱਚ 54 ਫੁੱਟ ਤੋਂ 100 ਫੁੱਟ ਲੈਂਥ ਸੀ। 54 ਦੇ ਵਿੱਚੋਂ 27 ਫੁੱਟ ਇਹ ਹੈ ਤੇ 27 ਫੁੱਟ ਹੀ ਨਾਲ ਵਾਲਾ ਪਲਾਟ ਹੈ ਜੀ।
ਠੀਕ ਹੈ ਜੀ, ਦੋ ਬ੍ਰਦਰਾਂ ਦੇ ਆ ਗਿਆ।
ਬ੍ਰਦਰ ਨਹੀਂ, ਇਹ ਫਰੈਂਡ ਨੇ ਦੋਨੋਂ ਬ੍ਰਦਰ।
ਠੀਕ ਹੈ। ਠੀਕ ਹੈ ਜੀ।
ਸੋ ਵੀਰ ਉਹਨਾਂ ਦੇ ਇੱਕ ਸੀਗਾ ਕਿ ਅਸੀਂ ਇੱਕ ਮਤਲਬ ਵੱਡਾ ਪਲਾਟ ਲਿਆ ਤੇ ਉਹਦੇ ਵਿੱਚੋਂ ਅਸੀਂ ਹਾਫ ਕਰਾਂਗੇ। ਸੋ ਸ਼ੁਰੂ ਸ਼ੁਰੂ 'ਚ ਜਦੋਂ ਆਏ, ਇੱਕ ਬੜਾ ਚੈਲੰਜ ਲਈ ਗੱਲ ਸੀ, ਲੱਗਦਾ ਸੀ ਕਿ 27 ਫੁੱਟ ਦੇ ਵਿੱਚ ਅਸੀਂ ਇੱਦਾਂ ਦਾ ਘਰ ਬਣਾ ਸਕਦੇ ਹਾਂ, ਜਿਵੇਂ ਉਹਨਾਂ ਦੇ ਇੱਕ ਸੋਚ ਲੈ ਕੇ ਚੱਲੇ ਸੀ।
ਠੀਕ ਹੈ ਜੀ।
ਇੱਕ ਹੋਵੇ ਵੀ ਛੋਟਾ ਤੇ ਛੋਟਾ ਕਰਾਂਗੇ ਤੇ ਇਹ ਨਾ ਹੋਵੇ ਕਿਤੇ 27 ਫੁੱਟ ਵਾਲਾ ਇੱਦਾਂ ਲੱਗੇ ਯਾਰ ਵੀ ਡੰਮੀ ਜਾਣਾ ਹਾਊਸ ਲੱਗੇ।
ਬਿਲਕੁਲ ਜੀ, ਵੀ ਸੋਹਣਾ ਜਿਹਾ ਨਾ ਲੱਗੇ ਜੀ। ਠੀਕ ਹੈ
ਸੋ ਜਿਵੇਂ ਅਸੀਂ ਮਤਲਬ ਡਿਜ਼ਾਈਨ ਕੀਤਾ, ਪਲਾਨ ਕੀਤਾ, ਤਾਂ ਹੌਲੀ ਹੌਲੀ ਉਸ ਚੀਜ਼ ਨੂੰ ਲੈ ਕੇ ਤਿਆਰ ਕਰਦੇ ਰਹੇ। ਤਾਂ ਸਾਡਾ ਮਤਲਬ ਕਿ ਲੱਗ ਨਹੀਂ ਰਿਹਾ ਸੀਗਾ ਕਿ ਅਸੀਂ ਯਾਰ ਉਹ ਚੀਜ਼ ਨੂੰ ਮਤਲਬ ਪੂਰਾ ਕਵਰ ਅਪ ਕਰ ਚੁੱਕੇ ਹਾਂ।
ਜੀ।
ਸੋ ਕਹਿਣ ਦਾ ਭਾਵ ਇਹ ਹੈ ਕਿ 27 ਫੁੱਟ ਦੇ ਵਿੱਚ ਤੇ ਇੱਕ ਬਹੁਤ ਹੀ ਸੋਹਣਾ ਆਪਣੇ ਆਪ 'ਚ ਕੋਸ਼ਿਸ਼ ਕੀਤੀ ਹੈ ਕਿ ਇੱਕ ਘਰ ਰੈਡੀ ਹੋ ਜਾਵੇ।
ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ, ਤੁਸੀਂ ਐਲੀਵੇਸ਼ਨ ਦੇਖ ਸਕਦੇ ਹੋ, ਪਾਵੇ ਵਗੈਰਾ ਬਹੁਤ ਸੋਹਣੇ ਤਰੀਕੇ ਨਾਲ ਲਾਏ ਹੋਏ ਨੇ। ਤੇ ਜੋ ਵੀ ਸਟੋਨ ਦਾ ਇਹ ਟਾਈਲ ਲੱਗੀ ਹੋਈ ਹੈ ਜੀ, ਸਟੋਨ ਲੱਗਿਆ ਹੋਇਆ ਜੀ, ਨੈਚੁਰਲ ਸਟੋਨ ਆ ਗਿਆ ਜੀ।
ਸਟੋਨ ਦੇ ਨੈਚੁਰਲ ਸਟੋਨ ਹੈ ਜੀ ਇਹ। ਜੀ ਜੀ
ਤੇ ਇੱਕ ਕਲਰ ਬਹੁਤ ਸੋਹਣਾ ਸਿਲੈਕਟ ਕੀਤਾ ਜੀ ਤੁਸੀਂ।
ਬਿਲਕੁਲ। ਇਹ ਆਮ ਜਿਵੇਂ ਅੱਜ ਕੱਲ੍ਹ ਥੋੜ੍ਹਾ ਜਿਹਾ ਬੇਜ ਕਲਰ ਦਾ ਜ਼ਿਆਦਾ ਕਲਾਸੀਕਲ ਲੈ ਕੇ ਚੱਲ ਰਿਹਾ ਥੋੜ੍ਹਾ ਜਿਹਾ, ਉਹ ਇੱਕ ਕਾਮਨਲੀ ਹੋ ਜਾਂਦਾ।
ਬਿਲਕੁਲ ਜੀ।
ਤਾਂ ਅਸੀਂ ਇੱਕ ਕੋਸ਼ਿਸ਼ ਕੀਤੀ ਸੀ ਕਿ ਥੋੜ੍ਹਾ ਜਿਹਾ ਦੂਸਰੇ ਨਾਲੋਂ ਥੋੜ੍ਹਾ ਜਿਹਾ ਵੱਖਰਾ ਰੱਖਣ ਦੀ ਕੋਸ਼ਿਸ਼ ਕੀਤੀ ਹੈ ਤੇ ਇਹਨੂੰ ਥੋੜ੍ਹਾ ਜਿਹਾ ਅਲੱਗ ਤੋਂ ਕਲਰ ਕੰਬੀਨੇਸ਼ਨ, ਥੋੜ੍ਹੀ ਜਿਹੀ ਚੋਇਸ ਵੀ ਕਲਾਇੰਟ ਦੀ ਇੱਦਾਂ ਦੀ ਸੀਗੀ ਕਿ ਅਸੀਂ ਆਮ ਲੋਕਾਂ ਦੀ ਤਰ੍ਹਾਂ ਥੋੜ੍ਹਾ ਜਿਹਾ ਕਾਮਨ ਨਹੀਂ ਰੱਖਣਾ ਤੇ ਹਲਕਾ ਜਿਹਾ ਉਹਦੇ ਨਾਲੋਂ ਕੁਝ ਕਲਰ ਕੰਬੀਨੇਸ਼ਨ ਮਿਲਦਾ ਹੋਵੇ ਤੇ ਲਾਈਟ ਕਲਰ ਹੋਵੇ, ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਤੜਕ ਭੜਕ ਵਾਲਾ, ਤੇ ਇੱਕ ਨਾਰਮਲ ਕਲਰ ਹੈ।
ਜੀ ਜੀ। ਠੀਕ ਹੈ ਜੀ। ਜੀ ਜੀ।
ਸੋ
ਤੇ ਗੱਲ ਕਰੀ ਜੀ ਗੇਟ ਤੋਂ ਲੈ ਕੇ ਐਂਟਰੀ ਤੱਕ ਪ੍ਰੋਪਰ ਕਲਾਸੀਕਲ ਦੀ ਲੁੱਕ ਮਿਲੀ ਆ।
ਬਿਲਕੁਲ
3 ਤੋਂ 4 ਗੱਡੀਆਂ ਦੇ ਮਤਲਬ ਜੀ ਖੁੱਲੀ ਡੁੱਲੀ ਪਾਰਕ।
ਬਿਲਕੁਲ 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 ਜੀ। ਇੱਕ ਇਹ ਵੀ ਇਹਨਾਂ ਦਾ ਬਹੁਤ ਵੱਡਾ ਸੀਗਾ ਕਿ ਸਾਡੇ ਕੋਲ ਦੋ ਜਿੱਦਾਂ ਆਪਣੀਆਂ ਕਾਰਾਂ ਹੁੰਦੀਆਂ ਨੇ ਕਾਰਾਂ, ਕਿ ਕੋਈ ਰਿਲੇਟਿਵ ਆਉਂਦਾ ਜਾਂ ਕੋਈ ਫਰੈਂਡ ਆਉਂਦਾ ਹੈ ਨਾ, ਉਹਦੇ ਲਈ ਵੀ ਸਾਨੂੰ ਇੱਕ ਗੱਡੀ ਲਈ ਆਪਣੀ ਇਨਸਾਈਡ ਹੀ ਸਪੇਸ ਚਾਹੀਦੀ ਹੈ।
ਬਿਲਕੁਲ ਜੀ। ਜੀ
ਜਿਵੇਂ ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਅੱਜ ਕੱਲ੍ਹ ਗਲੀਆਂ ਛੋਟੀਆਂ ਹੁੰਦੀਆਂ ਨੇ ਜਾਂ ਪਾਰਕਿੰਗ ਨੂੰ ਲੈ ਕੇ ਪ੍ਰੋਬਲਮ ਹੈਗੀ ਆ। ਸੋ ਇਸ ਕਰਕੇ ਇਹਨਾਂ ਨੇ ਨਾਲ ਹੀ ਪਾਰਕਿੰਗ ਲੈ ਕੇ ਵੀ ਮਤਲਬ ਕੰਮ ਅਸੀਂ ਕੀਤਾ ਹੈਗਾ ਕਿ ਅਸੀਂ ਘੱਟ ਤੋਂ ਘੱਟ 3 ਤੋਂ 4 ਗੱਡੀਆਂ ਆਪਣੇ ਅੰਦਰ ਹੀ ਪਾਰਕ ਕਰ ਸਕੀਏ।
ਠੀਕ ਹੈ ਜੀ। ਤੇ ਬਾਈ ਜੀ ਚੱਲੀਏ ਜੀ ਅੰਦਰ ਫਿਰ।
ਜੀ ਬਿਲਕੁਲ।
ਲਓ ਵੀ ਦੋਸਤੋ, ਅੰਦਰ ਜਾਣ ਤੋਂ ਪਹਿਲਾਂ ਇੱਕ ਚੀਜ਼ ਤੁਹਾਨੂੰ ਦਿਖਾਉਣੀ ਆ, ਜਿਹੜੀ ਸਭ ਤੋਂ ਘੈਂਟ ਚੀਜ਼ ਬਾਈ ਹੋਰਾਂ ਨੇ ਇਹਦੇ ਘਰ ਦੇ ਵਿੱਚ ਕੀਤੀ ਹੈਗੀ।
ਪਿੱਤਲ ਤੇ ਸਾਗਵਾਨ ਵਾਲਾ ਡੋਰ ਹੈਗਾ, ਜਿਹੜਾ ਕਿ ਜਿਵੇਂ ਆਪਾਂ ਵੀ ਆਪਣੀ ਫੈਕਟਰੀ ਦੇ ਵਿੱਚ ਬਣਾਉਂਦੇ ਆ ਉਸ ਤਰੀਕੇ ਦੀ ਬਣਿਆ ਹੋਇਆ। ਬਹੁਤ ਸੋਹਣੀ ਲੁੱਕ ਆ, ਤੁਸੀਂ ਦੇਖ ਸਕਦੇ ਹੋ। ਇਹਨੂੰ ਤਿਆਰ ਬਾਈ ਜੀ ਹੋਰਾਂ ਨੇ ਕੀਤਾ ਜੀ?
ਇਹਨਾਂ ਨੇ ਬਾਈ ਜੀ ਉਹਨਾਂ ਨੇ ਤਿਆਰ ਕੀਤਾ। ਇੱਕ ਸਾਡੀ ਟੀਮ ਹੈਗੀ ਹੈ, ਇਹ ਵੀ ਸਾਡੇ ਇੱਕ ਟੀਮ ਦਾ ਪਾਰਟ ਨੇ। ਸੋ ਇਹਨਾਂ ਨੇ ਸਾਰਾ ਵੁੱਡ ਵਰਕ ਜਿੰਨਾ ਓਵਰਆਲ ਕੋਠੀ ਦਾ ਹੋਇਆ, ਸਾਰਾ ਗੁਰਜੰਟ ਸਿੰਘ ਜੀ ਨੇ ਕੀਤਾ ਹੋਇਆ।
ਠੀਕ ਹੈ ਜੀ। ਇਹ ਸਰ ਟਾਹਲੀ ਹੈ ਕਿ ਸਾਗਵਾਨ ਆ ਜੀ?
ਇਹ ਟਾਹਲੀ ਹੈ ਜੀ, ਟੋਟਲੀ ਟਾਹਲੀ ਹੈ ਜੀ।
ਠੀਕ ਹੈ ਜੀ।
ਇਹ ਘਰ ਦੀ ਸਾਡੇ ਕੋਲ ਪੁਰਾਣੀ ਟਾਹਲੀ ਸੀਗੀ।
ਲਓ ਵੀ ਦੋਸਤੋ, ਟਾਹਲੀ ਦੀ ਲੁੱਕ ਹੀ ਬਹੁਤ ਜੋ ਸੁੱਕੀ ਹੋਵੇ ਤੇ ਹੋਰ ਵੀ ਸੋਹਣੀ ਚੀਜ਼ ਬਣ ਜਾਂਦੀ ਹੈਗੀ।
ਬਿਲਕੁਲ ਬਿਲਕੁਲ
ਤੇ ਮਤਲਬ ਸਾਰੀ ਟੀਮ ਬਾਈ ਹੋਰਾਂ ਕੋਲ ਹੈਗੀ ਹੈ ਪ੍ਰੋਪਰ, ਜਿਹੜਾ ਵੀ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਹੋ ਬਾਈ ਹੋਰੀ ਪ੍ਰੋਪਰ ਇੱਕ ਕਹੇ ਟੀਮ ਵਰਕ ਨਾਲ ਕਰਦੇ ਨੇ।
ਬਿਲਕੁਲ
ਸਰ ਹੁਣ ਆਪਾਂ ਕਰਦੇ ਅੰਦਰ ਐਂਟਰ ਹੋ ਗਏ, ਕੀ ਕੀ ਪਲਾਨ ਆ ਜਾਂਦਾ ਜੀ ਸਭ ਤੋਂ ਪਹਿਲਾਂ ਜੀ?
ਬਿਲਕੁਲ। ਸਰ, ਇਹਦੇ ਵਿੱਚ ਗਰਾਊਂਡ ਫਲੋਰ ਤੇ 2 ਬੈੱਡਰੂਮ ਹੈਗਾ ਤੇ ਔਰ ਡਰਾਇੰਗ ਰੂਮ ਹੈਗਾ, ਉਸ ਤੋਂ ਬਾਅਦ ਸਟੋਰ ਹੋ ਗਿਆ, ਵਾਸ਼ਰੂਮ ਹੋ ਗਿਆ ਐਂਡ ਕਿਚਨ the area ਹੈਗਾ।
ਠੀਕ ਹੈ ਜੀ। ਹਾਂਜੀ ਸਰ, ਸਭ ਤੋਂ ਪਹਿਲਾਂ ਆਪਾਂ ਡਰਾਇੰਗ ਰੂਮ ਦਿਖਾ ਦਈਏ। ਇਹਦੇ ਵੀ ਆਪਾਂ ਡਬਲ ਐਂਟਰੀ ਰੱਖੀ ਹੋਈ ਹੈ ਜੀ।
ਬਿਲਕੁਲ ਜੀ ਬਿਲਕੁਲ। ਇਹਦੀ ਡਬਲ ਐਂਟਰੀ ਰੱਖੀ ਹੋਈ ਹੈ ਜੀ। ਜਿੱਦਾਂ ਮਤਲਬ ਇਹ ਆਪਣੇ ਅੰਦਰੋਂ ਜਿਹੜੇ ਹੈਗੇ ਹਾਊਸ ਦੇ ਮੈਂਬਰ ਨੇ, ਉਹਨਾਂ ਲਈ ਆਪਾਂ ਨੇ ਐਂਟਰੀ ਰੱਖੀ ਹੋਈ ਆ, ਤੇ ਜੇਕਰ ਕੋਈ ਗੈਸਟ ਜਾਂ ਕੋਈ ਫਰੈਂਡ ਆਉਂਦਾ ਤਾਂ ਉਹਦੀ ਇੱਕ ਜਿਵੇਂ ਬਾਹਰੋਂ ਆਪਾਂ ਐਕਸਟਰਾ ਡੋਰ ਫਰੰਟ ਤੇ ਰੱਖਦੇ ਹਾਂ, ਅਸੀਂ ਉਹਨੂੰ ਹਾਈਡ ਕਰਕੇ ਉਹਨੂੰ ਇਨਸਾਈਡ ਰੱਖਿਆ ਤਾਂ ਕਿ ਇੱਕ ਬਾਹਰ ਤੋਂ ਡੋਰ ਦੀ ਪ੍ਰਾਈਵੇਸੀ ਨੂੰ ਲੈ ਕੇ ਉਹ ਅਸੀਂ ਅੰਦਰੋਂ ਹੀ ਉਹ ਕੀਤਾ ਹੋਇਆ, ਤੇ ਕਿ ਬੰਦਾ ਇੱਥੋਂ ਹੀ ਆ ਕੇ ਇੱਥੋਂ ਹੀ ਆਪਣਾ ਰਿਟਰਨ ਹੋ ਸਕਦਾ।
ਠੀਕ ਹੈ ਜੀ। ਜੀ ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ।
ਤੇ ਘਰ ਦੇ ਮੈਂਬਰ ਲਈ ਆਪਾਂ ਨੇ ਇਹ ਜਿਹੜਾ ਹੈਗਾ ਅੰਦਰੋਂ ਰੱਖਿਆ ਹੋਇਆ।
ਠੀਕ ਹੈ ਜੀ। ਜੀ
ਸੋ ਆਪਾਂ ਗਲਾਸ ਬੰਦ ਕਰ ਰਹੇ ਕਿ ਕੋਈ ਏਸੀ ਦੀ ਕੂਲਿੰਗ ਲਈ ਅੱਜ ਕੱਲ੍ਹ ਥੋੜ੍ਹਾ ਜਿਹਾ ਹੋ ਜਾਂਦਾ, ਸੋ ਇਸ ਕਰਕੇ ਅਸੀਂ ਕਲੋਜ਼ ਕੀਤਾ ਹੋਇਆ ਇਸ ਨੂੰ।
ਹਾਂਜੀ, ਕੋਈ ਉਹ ਵੀ ਬਿਲਕੁਲ ਜੀ। ਤੇ ਟਾਈਲ ਵੀ ਮੈਂ ਦੇਖ ਰਿਹਾ ਜੀ, ਟਾਈਲ ਵੀ ਬਹੁਤ ਵਧੀਆ ਲੱਗੀ ਹੈ। ਕਿਹੜੇ ਬ੍ਰਾਂਡ ਦੀ ਲੱਗੀ ਹੋਈ ਹੈ?
ਹਾਂਜੀ, ਇਹ ਕਜ਼ਾਰੀਆ ਦੀ 32 ਬਾਈ 64 ਦੀ ਟਾਈਲ ਲੱਗੀ ਹੋਈ ਹੈ ਜੀ, ਤੇ ਪ੍ਰੀਮੀਅਮ, ਫੁੱਲ ਪ੍ਰੀਮੀਅਮ ਟਾਈਲ ਹੈ ਜੀ।
ਠੀਕ ਹੈ ਜੀ, ਫੁੱਲ ਪ੍ਰੀਮੀਅਮ ਹੈ ਜੀ। ਤੇ ਆ ਜਾਓ ਵੀ ਦੋਸਤੋ, ਹੁਣ ਕਿਚਨ ਵੱਲ ਲੈ ਕੇ ਚੱਲਦੇ ਹਾਂ। ਕਿਚਨ ਦਾ ਵੀ ਕਨਸੈਪਟ ਬਹੁਤ ਸੋਹਣਾ ਤੇ ਕਲਰ ਵੀ ਸੇਮ ਦੋਨਾਂ ਦੇ ਜੇ ਗੱਲ ਕਰੀਏ, ਜਿਵੇਂ ਕੋਠੀ ਦਾ ਕਲਰ ਹੈ ਉਵੇਂ ਹੀ ਕਿਚਨ ਦੇ।
ਹਾਂਜੀ, ਕਲਰ ਕੋਠੀ ਦੇ ਨਾਲ। ਹਾਂਜੀ, ਇਹ ਇਹਨਾਂ ਦੀ ਇੱਕ ਚੁਆਇਸ ਸੀਗੀ ਕਿ ਸਾਨੂੰ ਅਲੱਗ-ਅਲੱਗ ਜ਼ਿਆਦਾ ਕਲਰ ਨਹੀਂ ਚਾਹੀਦੇ ਹੈਗੇ, ਵੀ ਕਿਤੇ ਵਾਈਟ ਹੋ ਗਿਆ, ਕਿਤੇ ਬਲੈਕ ਜਾਂ ਜੋ ਵੀ ਹੈ। ਕੋਸ਼ਿਸ਼ ਕੀਤੀ ਹੈ ਕਿ ਬਾਹਰ ਦੇ ਫਰੰਟ ਐਲੀਵੇਸ਼ਨ ਦੇ ਅਕੋਰਡਿੰਗਲੀ ਕਿਚਨ ਦਾ ਵੀ ਜਿਹੜਾ ਹੈਗਾ ਕਲਰ ਅਕੋਰਡਿੰਗ ਸੇਮ ਰੱਖੀ ਜਾਵੇ।
ਜੀ ਠੀਕ ਹੈ ਜੀ। ਲਓ ਵੀ ਦੋਸਤੋ, ਮਾਡੂਲਰ ਕਿਚਨ ਦਾ ਕਨਸੈਪਟ ਹੈ ਜੀ,
ਸੋ ਬਾਕੀ ਪ੍ਰੋਫਾਈਲ ਡੋਰ ਹੈਗੇ ਨੇ ਜੀ ਸਾਰਾ, ਸੋ ਜਿੰਨਾ ਕੁ ਹੈਗਾ ਸੋ।
ਜੋ ਅੱਜ ਦੇ ਸਮੇਂ 'ਚ ਕਹਿੰਦੇ ਇੱਕ ਫੀਚਰ ਐਡ ਆਨ ਕਰ ਸਕਦੇ ਹਾਂ, ਸਾਰੀਆਂ ਚੀਜ਼ਾਂ ਆਪਾਂ ਐਡ ਆਨ ਕੀਤੀਆਂ ਨੇ।
ਬਿਲਕੁਲ ਬਿਲਕੁਲ ਜੀ।
ਤੇ ਇਸ ਤੋਂ ਇਲਾਵਾ ਸਭ ਤੋਂ ਪਹਿਲਾਂ ਰੂਮ ਦਿਖਾ ਦਈਏ ਜੀ, ਫਿਰ ਆਪਾਂ ਫਸਟ ਫਲੋਰ ਵੱਲ ਚੱਲਾਂਗੇ।
ਹਾਂਜੀ, ਬਿਲਕੁਲ ਬਿਲਕੁਲ।
ਤੇ ਦੋ ਰੂਮ ਆ ਗਏ ਜੀ, ਇੱਧਰ ਸਟੋਰ ਆ ਗਿਆ ਹਨਾ।
ਇਹਦੇ ਵਿੱਚ ਬਿਲਕੁਲ ਦੋ ਬੈੱਡਰੂਮ ਨੇ ਜੀ, ਇੱਕ ਰੂਮ ਇਹ ਤਕਰੀਬਨ 14 ਬਾਈ 15 ਦਾ ਰੂਮ ਹੈ ਜੀ।
ਕਿੰਨੇ ਬਾਈ ਕਿੰਨੇ ਦਾ ਰੂਮ ਨੇ ਜੀ? ਠੀਕ ਹੈ ਜੀ।
ਸੋ ਇਹਦੇ ਨਾਲ ਇੱਕ ਵਾਸ਼ਰੂਮ ਤੇ ਇੱਕ ਡਰੈਸਿੰਗ ਅਟੈਚ ਹੈ ਜੀ, ਤੇ ਇਹ ਇੱਕ ਮਾਸਟਰ ਬੈੱਡਰੂਮ ਕਹਿ ਸਕਦੇ ਹਾਂ ਆਪਾਂ।
ਠੀਕ ਹੈ ਜੀ। ਜੀ ਲਓ ਵੀ ਦੋਸਤ, ਦੇਖ ਸਕਦੇ ਹੋ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਕਪਬਰਡ ਤੇ ਵਾਸ਼ਰੂਮ ਜਿਹੜਾ ਤਿਆਰ ਕੀਤਾ ਗਿਆ ਹੈਗਾ। ਤੇ ਰੂਮ ਦੇ ਤੁਸੀਂ ਦੇਖ ਸਕਦੇ ਹੋ ਬੈੱਡ ਦਾ ਸਟਾਈਲ ਵੀ ਬਹੁਤ ਵਧੀਆ ਜੀ। ਠੀਕ ਹੈ ਜੀ।
ਇਹ ਸਾਰਾ ਜੋ ਵੀ ਹੈਗਾ ਫਰਨੀਚਰ ਅਸੀਂ ਘਰ ਹੀ ਤਿਆਰ ਕੀਤਾ ਹੈ, ਕੋਈ ਵੀ।
ਅੱਛਾ, ਫਰਨੀਚਰ ਆਪਾਂ ਕਿਤੋਂ?
ਹਾਂਜੀ, ਸਾਰਾ ਕੁਝ ਇੱਥੇ ਹੀ ਤਿਆਰ ਕੀਤਾ ਜੀ। ਸੋ ਇੱਥੇ ਹੀ ਕੁਸ਼ਨ ਵਰਕ, ਇੱਥੇ ਹੀ ਉਹਦਾ ਟੋਟਲੀ ਪਾਲਿਸ਼ ਵਰਕ, ਸਾਰਾ ਕੁਝ ਇੱਥੇ ਹੀ ਤਿਆਰ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਸੋ ਕੁਝ ਵੀ ਅਸੀਂ ਬਾਹਰ ਤੋਂ ਮਾਰਕੀਟ ਤੋਂ ਨਹੀਂ ਲੈ ਕੇ ਆਏ, ਸਾਡੇ ਕੋਲ ਆਪਣੀ ਲੱਕੜ ਸੀਗੀ ਇਹਨਾਂ ਦਾ, ਸੋ ਉਹਦੇ ਨੂੰ ਲੈ ਕੇ ਹੀ ਅਸੀਂ ਡਿਜ਼ਾਈਨਿੰਗ ਵੀ ਸਾਰਾ ਘਰ ਦੇ ਨਾਲ ਮੈਚ ਕਰਦੀ, ਕਲਾਸੀਕਲ ਦੇ ਨਾਲ ਹੀ ਕੀਤਾ ਹੋਇਆ।
ਠੀਕ ਹੈ ਜੀ। ਬਿਲਕੁਲ ਜੀ। ਤੇ ਸਭ ਤੋਂ ਵੱਡੀ ਗੱਲ ਵੀ ਸੋਬਰ ਜਾਂ ਮਤਲਬ ਪੂਰਾ ਖੁੱਲ੍ਹਾ ਡੁੱਲਾ ਰੂਮ, ਕਿਸੇ ਵੀ ਤਰ੍ਹਾਂ ਦੀ ਕੋਈ ਉਹ ਨਹੀਂ ਹੁੰਦੀ, ਇੱਕ ਕਹਿੰਦੇ ਆਨੰਦ ਜਿਹਾ ਆਉਂਦਾ ਰੂਮ 'ਚ ਆ ਕੇ।
ਬਿਲਕੁਲ ਬਿਲਕੁਲ ਜੀ। ਜੇ ਰੂਮ ਦੇ ਡੋਰਸ ਦੀ ਗੱਲ ਕਰਦੇ ਹਾਂ, ਉਹ ਵੀ ਐਵੇਂ ਨਹੀਂ ਕਿ ਬਹੁਤ ਜਿਵੇਂ ਦਿੱਲੀਆਂ ਵਾਲੇ ਆਪਾਂ ਛੋਟੇ ਬਣਾ ਕੇ, ਇਹਨਾਂ ਦਾ ਸੀਗਾ ਚੋਇਸ ਕਲਾਇੰਟ ਦਾ ਕਿ ਅਸੀਂ ਬਿਲਕੁਲ ਕਲੀਨਿੰਗ ਨੂੰ ਲੈ ਕੇ ਵੀ ਥੋੜ੍ਹਾ ਜਿਹਾ ਟੱਚਅਪ ਰੱਖਣਾ ਕਿ ਉਹ ਵੀ ਇੱਕ ਵਾਰੀ ਕਰਕੇ ਕਲੀਨ ਹੋ ਸਕੇ।
ਠੀਕ ਹੈ ਜੀ।
ਸੋ ਉਹ ਵੀ ਅਸੀਂ ਇੱਕ ਸੋਬਰ ਜਿਹਾ ਡਿਜ਼ਾਈਨ ਰੱਖਣ ਦੀ ਕੋਸ਼ਿਸ਼ ਕੀਤਾ, ਇਹ ਨਹੀਂ ਕਿ ਬਹੁਤ ਬਰੀਕੀ 'ਚ ਲੈ ਕੇ ਚੱਲੇ ਹਾਂ।
ਬਿਲਕੁਲ ਜੀ, ਮਤਲਬ ਪਲੇਨ ਹੀ ਰੱਖਿਆ ਸੋਬਰ ਜਿਹਾ ਜੀ, ਹਨਾ ਜੀ ਸਰ। ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ ਇਹ ਵਾਸ਼ਰੂਮ ਲੌਬੀ।
ਇਹ ਲਿਵਿੰਗ ਨਾਲ ਕਾਮਨ ਵਾਸ਼ਰੂਮ ਹੈ ਜੀ। ਸੋ ਇਹ ਲਿਵਿੰਗ ਨੂੰ ਵੀ ਕਵਰ ਕਰਦਾ।
ਠੀਕ ਹੈ ਜੀ।
ਸੋ ਇਹਦੇ ਵਿੱਚ ਇੱਕ ਚੀਜ਼ ਅਸੀਂ ਹੋਰ ਜਿਹੜੀ ਅੱਜ ਦੇ ਲੋੜ ਹੈਗੀ ਆਪਾਂ ਕਹਿ ਸਕਦੇ ਹਾਂ।
ਜੀ
ਲਿਵਿੰਗ ਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਵਾਸ਼ਰੂਮ ਹੁੰਦੇ ਨੇ ਜੀ, ਉਹਨਾਂ ਦੇ ਵਿੱਚ ਥੋੜ੍ਹੀ ਜਿਹੀ ਸਫੋਕੇਸ਼ਨ ਰਹਿੰਦੀ ਹੈ ਜੀ ਲੋਕਾਂ ਦੀ, ਗਿੱਲੇ ਪਏ ਆ ਤੇ ਉਹਦੀ ਸਫੋਕੇਸ਼ਨ ਕਰਕੇ ਪੂਰਾ ਘਰ ਮਤਲਬ ਕਿ ਉਹਦੇ ਵਿੱਚ ਅੰਦਰੋਂ ਸਮੈਲ ਨਹੀਂ ਨਿਕਲਦੀ ਹੈਗੀ।
ਠੀਕ ਹੈ ਜੀ। ਬਿਲਕੁਲ ਜੀ। ਵੈਸੇ ਵੀ ਥੱਲੇ ਗਿੱਲੇ ਗਿੱਲੇ ਪਏ ਹੁੰਦੇ ਨੇ ਕਿਉਂਕਿ।
ਸੋ ਇਸ ਕਰਕੇ ਜੀ ਕੋਸ਼ਿਸ਼ ਕੀਤੀ ਅਸੀਂ ਨੈਚੁਰਲ ਲਾਈਟ ਲੈ ਕੇ ਆਏ ਹਾਂ ਤੇ ਉੱਪਰ ਚੱਕ ਕੇ ਅਸੀਂ ਇਹਨੂੰ ਡਬਲ ਹਾਈਟ ਤੇ ਇਹਦੀ ਸਲੈਬ ਦਿੱਤੀ ਹੈ ਉੱਪਰ ਜਾ ਕੇ।
ਠੀਕ ਹੈ ਜੀ। ਠੀਕ ਹੈ।
ਸੋ ਉਹਨੂੰ ਉੱਥੋਂ ਬਾਹਰ ਤੋਂ ਅਸੀਂ ਜਿਹੜਾ ਹੈਗਾ ਉਹਦਾ ਵੈਂਟੀਲੇਸ਼ਨ ਦੇ ਕੇ ਤੇ ਉੱਪਰ ਵੀ ਇੱਕ ਥੋੜ੍ਹਾ ਜਿਹਾ ਇਹ ਬਣਾਤਾ ਸੀ ਕਿ ਜਿਵੇਂ ਇੱਕ ਫਾਇਰ ਪਲੇਸ ਬਣਾਈ ਹੋਵੇ, ਸੋ ਉਹ ਵੀ ਇਹ ਨਹੀਂ ਲੱਗਦਾ ਹੈਗਾ ਦੇਖਣ ਨੂੰ ਕਿ ਹਾਂ ਯਾਰ ਵੀ ਇਹ ਕੋਈ ਖਾਨਾ ਪੂਰਤੀ ਕੀਤੀ ਹੋਈ ਆ।
ਠੀਕ ਹੈ ਜੀ। ਠੀਕ ਹੈ। ਆਊਟ ਨਹੀਂ ਲੱਗਦਾ, ਫਸਟ ਫਲੋਰ ਤੇ ਉਹ ਚੀਜ਼ ਦਿਖਾਵਾਂਗੇ।
ਨਹੀਂ ਨਹੀਂ। ਸੋ ਫਸਟ ਫਲੋਰ ਤੋਂ ਚੀਜ਼ ਆਪਾਂ ਕਵਰ ਕਰਦੇ ਹਾਂ।
ਠੀਕ ਹੈ ਜੀ। ਸਰ, ਕਿੰਨਾ ਸਮਾਂ ਲੱਗਿਆ ਜੀ ਇਹਨੂੰ ਕੰਪਲੀਟ ਕਰਦੇ ਜੇ ਗੱਲ ਕਰੀਏ?
ਤਕਰੀਬਨ 1.5 ਸਾਲ ਦਾ ਕਰੀਬ ਇਹ ਸਾਰਾ ਨੀਚੇ ਤੋਂ ਲੈ ਕੇ ਪੂਰਾ ਕੰਪਲੀਟ ਹੋਣ ਤੱਕ 1.5 ਸਾਲ ਲੱਗ ਹੀ ਗਿਆ ਸੀਗਾ ਸਾਨੂੰ।
ਠੀਕ ਹੈ ਜੀ।
ਸੋ ਜੀ,
ਤੇ ਸਰ ਚੱਲੀਏ ਜੀ। ਇਹ ਪੌੜੀਆਂ ਤੇ ਗ੍ਰਿਲ ਵੀ, ਇਹ ਵੀ ਆਪਣੀ ਟਾਹਲੀ ਦੇ ਵਿੱਚ ਹੀ ਆ ਗਈ।
ਇਹ ਵੀ ਸਾਰਾ ਟਾਹਲੀ 'ਚ ਹੈ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਚੱਲਦੇ ਹਾਂ ਆਪਾਂ ਫਸਟ ਫਲੋਰ ਤੇ। ਫਸਟ ਫਲੋਰ ਤੇ ਕੀ ਕੀ ਪਲਾਨ ਆ ਜਾਂਦਾ ਜੀ?
ਫਸਟ ਫਲੋਰ ਤੇ ਇੱਕ ਬੈੱਡਰੂਮ ਹੈਗਾ ਜੀ, ਉਹਦੇ ਨਾਲ ਡਰੈਸ ਤੇ ਟਾਇਲਟ ਅਟੈਚ ਨੇ ਜੀ, ਤੇ ਇੱਕ ਪੂਜਾ ਰੂਮ, ਬਾਬਾ ਜੀ ਦਾ ਰੂਮ, ਐਂਡ ਇੱਕ ਸਟੱਡੀ ਰੂਮ ਜਾਂ ਮਿਨੀ ਰੂਮ ਕਹਿ ਸਕਦੇ ਹਾਂ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਸੋ
ਜੀ, ਤੇ ਸਭ ਤੋਂ ਪਹਿਲਾਂ ਰੂਮ ਦਿਖਾ ਦਈਏ ਜੀ ਇੱਕ, ਤੇ ਉੱਪਰ ਇੰਟੀਰੀਅਰ ਦਾ ਮਤਲਬ ਥੋੜਾ ਕੰਮ ਰਹਿੰਦਾ ਹਜੇ ਪੈਂਡਿੰਗ।
ਹਾਂਜੀ, ਇਹ ਥੋੜ੍ਹਾ ਜਿਹਾ ਹਜੇ ਫਰਨੀਚਰ ਪੈਂਡਿੰਗ ਹੈ, ਬਾਕੀ ਓਵਰਆਲ ਬੈੱਡਰੂਮ ਰੈਡੀ ਹੈ ਸਾਰਾ।
ਠੀਕ ਹੈ
ਸੋ ਕਬਰਡ ਦੇ ਵਿੱਚ ਵੀ ਤੁਹਾਡਾ ਥੋੜ੍ਹਾ ਜਿਹਾ ਹਜੇ ਬਸ ਕਬਰਡ ਦਾ ਰੂਮ ਦਾ ਕੰਮ ਰਹਿੰਦਾ।
ਜੀ।
ਸੋ ਵਾਸ਼ਰੂਮ ਰੈਡੀ ਹੈਗਾ, ਬਾਕੀ ਸਾਰਾ ਓਵਰਆਲ ਕੰਸਟਰਕਸ਼ਨ ਦੇਖਦੇ ਹਾਂ, ਕੰਸਟਰਕਸ਼ਨ ਸਾਰੀ ਕੰਪਲੀਟ ਹੋ ਚੁੱਕੀ ਹੈ ਜੀ।
ਠੀਕ ਹੈ ਜੀ। ਜੀ, ਕੰਪਲੀਟ ਹੋ ਚੁੱਕੀ ਹੈ ਜੀ। ਤੇ ਬਾਈ ਜੀ, ਅੱਗੇ ਪੂਜਾ ਰੂਮ ਜ਼ਰੂਰ ਦਿਖਾ ਦਈਏ, ਬਹੁਤ ਸੋਹਣਾ ਬਣਿਆ ਹੋਇਆ ਹੈਗਾ ਤੇ ਕਿਉਂਕਿ
ਪੂਜਾ ਰੂਮ ਉੱਪਰ ਰੱਖਣ ਦੀ ਸਾਡੀ ਰੀਜ਼ਨ ਸੀਗਾ ਕਿ ਅਸੀਂ ਥੋੜ੍ਹਾ ਜਿਹਾ ਮਤਲਬ ਪ੍ਰਾਈਵੇਸੀ ਲੈ ਕੇ, ਜਿਵੇਂ ਕਿਸੇ ਨੇ ਪਾਠ ਪੂਜਾ ਕਰਨੀ ਹੈ ਜਾਂ ਜਿੱਦਾਂ ਵੀ ਹੈਗਾ ਕਿ ਕਈ ਨੀਚੇ ਆਪਾਂ ਸ਼ੋਰ ਸ਼ਰਾਬਾ ਹੁੰਦਾ, ਉਸ ਨੂੰ ਲੈ ਕੇ ਅਸੀਂ ਉੱਪਰ ਹੀ ਪਲਾਨ ਕੀਤਾ ਸੀਗਾ।
ਬਿਲਕੁਲ ਜੀ। ਜੀ ਬਿਲਕੁਲ ਜੀ।
ਸੋ ਆਮ ਲੋਕਾਂ 'ਚ ਆਪਾਂ ਕਈ ਵਾਰ ਘਰ ਵੀ ਨੀਚੇ ਵੀ ਕਰ ਲੈਂਦੇ, ਜਿੱਥੇ ਕਿਹਾ ਜਾਂਦਾ ਕਿ ਹਾਂਜੀ ਬਜ਼ੁਰਗ ਨੇ, ਮਾਤਾ ਪਿਤਾ ਤੋਂ ਉੱਪਰ ਚੜ੍ਹ ਨਹੀਂ ਹੁੰਦਾ ਹੈਗਾ, ਪਰ ਇੱਥੇ ਇਹਨਾਂ ਦਾ ਸੀਗਾ ਕਿ ਕੋਈ ਨਹੀਂ, ਸਾਡੇ ਚੜ੍ਹ ਹੁੰਦਾ ਤੇ ਅਸੀਂ ਉੱਪਰ ਰੱਖਾਂਗੇ, ਤੁਹਾਨੂੰ ਪਾਠ ਪੂਜਾ ਕਰਨ ਲਈ ਕੋਈ ਡਿਸਟਰਬੈਂਸ ਨਾ ਹੋਵੇ, ਇਸ ਕਰਕੇ ਸ਼ਾਂਤੀ ਪੀਸਫੁਲੀ ਹੈ।
ਜੀ ਠੀਕ, ਬਿਲਕੁਲ ਜੀ, ਸ਼ਾਂਤੀ ਪੀਸਫੁਲ ਜੀ।
ਤੇ ਇਹਦੇ ਨਾਲ ਹੀ ਇੱਕ ਇੱਥੇ ਅਸੀਂ ਜਿਹੜਾ ਹੈਗਾ ਸਟੱਡੀ ਰੂਮ ਬਣਾਇਆ ਸੀਗਾ ਬੱਚਿਆਂ ਦਾ, ਤੇ ਤਾਂ ਕਿ ਉਹ ਵੀ ਆਪਣਾ ਸੈਪਰੇਸ਼ਨ 'ਚ ਬਹਿ ਕੇ ਪੜ੍ਹ ਸਕਣ, ਕਿਸੇ ਸ਼ੋਰ ਸ਼ਰਾਬੇ ਤੋਂ ਕੋਈ ਪ੍ਰੋਬਲਮ 'ਚ ਨਾ ਹੋਣ।
ਠੀਕ ਹੈ। ਠੀਕ ਹੈ ਜੀ। ਤੇ ਇੱਧਰ ਵਾਸ਼ਰੂਮ ਦਾ ਉਹ ਜਿਹੜਾ ਤੁਸੀਂ ਕਹਿ ਰਹੇ ਸੀਗੇ ਜੀ।
ਹਾਂਜੀ, ਜਿਹੜਾ ਆਪਾਂ ਦੱਸ ਰਹੇ ਸੀ ਕਿ ਵਾਸ਼ਰੂਮ ਵਿੱਚੋਂ ਡਕਟ ਕੀਤੀ ਹੋਈ ਆ ਉਹਦੀ ਡਬਲ ਹਾਈਟ ਦੀ, ਇਹ ਚੀਜ਼ ਹੈ।
ਠੀਕ ਹੈ ਜੀ।
ਇਹ ਇੱਕ ਅਸੀਂ ਯੂਨੀਕ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਇੱਥੋਂ ਇਹ ਵੀ ਨਾ ਲੱਗੇ ਕਿ ਅੰਦਰੋਂ ਆਪਾਂ ਕੀ ਵਾਲ ਕਰਕੇ ਇਹਨੂੰ ਬੰਦ ਕਰਤਾ ਜਾਂ ਇੱਦਾਂ ਕਰਕੇ, ਇੱਕ ਫਾਇਰ ਪਲੇਸ ਦੀ ਤਰ੍ਹਾਂ ਬਣਾਇਆ ਹੋਇਆ।
ਬਿਲਕੁਲ ਬਿਲਕੁਲ ਜੀ।
ਸੋ ਹਜੇ ਥੋੜ੍ਹਾ ਲਾਈਟਿੰਗ ਵਗੈਰਾ ਦਾ ਕੰਮ ਰਹਿੰਦਾ, ਜਦੋਂ ਆਪਾਂ ਇੱਥੇ ਸਿਟਿੰਗ ਵਗੈਰਾ ਲਗਾ ਕੇ, ਬਿਲਕੁਲ ਇੱਥੇ ਤੁਸੀਂ ਪੋਰਟਰੇਟ ਰੱਖ ਸਕਦੇ ਹੋ ਜਾਂ ਉਹਨੂੰ ਆਪਣਾ ਡਿਜ਼ਾਈਨ ਕਰ ਸਕਦੇ ਹੋ।
ਵੈਸੇ ਵੀ ਕੰਮ ਆ ਸਕਦਾ ਕੋਈ ਚੀਜ਼ ਆਪਾਂ ਰੱਖਣੀ ਚਾਹੁੰਦੇ ਹਾਂ। ਬਿਲਕੁਲ ਜੀ, ਕੰਸੋਲ ਦੀ ਤਰ੍ਹਾਂ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ ਜੀ ਸਰ।
ਬਿਲਕੁਲ ਬਿਲਕੁਲ ਬਿਲਕੁਲ।
ਇਸ ਤੋਂ ਇਲਾਵਾ ਜੀ, ਤੇ ਬੈਕ ਸਾਈਡ ਤੇ ਦੋਸਤੋ ਦੇਖ ਸਕਦੇ ਹੋ ਜੀ।
ਇਹ ਬੈਕ ਸਾਈਡ ਤੇ ਇੱਕ ਓਪਨ ਟੈਰੇਸ ਏਰੀਆ ਆ ਗਿਆ।
ਜੀ, ਤੇ ਕਜਾਰੀਆ ਦੀ
ਸੋ ਕਜਾਰੀਆ ਦੀ 2x2 ਦੀ ਫੁੱਲ ਬਾਡੀ ਟਾਈਲ ਹੈ ਇਹ।
ਬਿਲਕੁਲ ਜੀ, ਬਹੁਤ ਸੋਹਣੀ ਲੱਗਦੀ ਹੈ ਇਹ ਵੀ ਚੀਜ਼ ਜੀ।
ਸੋ ਬਿਲਕੁਲ ਜੀ ਬਿਲਕੁਲ। ਬਾਕੀ ਇਹਨਾਂ ਦਾ ਜਿਹੜਾ ਹੈਗਾ ਸਾਰਾ ਏਰੀਆ ਬੈਕ ਤੋਂ ਵੀ ਕਵਰਡ ਹੈਗਾ, ਪਿੱਛੋਂ ਲਾਈਟਿੰਗ ਦੀ ਵੀ ਤੇ ਸਾਰੀਆਂ ਚੀਜ਼ਾਂ ਕਵਰ ਹੋਈਆਂ, ਪੂਰਾ ਪ੍ਰਬੰਧ ਹੈ ਜੀ, ਕਿਸੇ ਵੀ ਜਗ੍ਹਾ ਤੇ ਤੁਹਾਨੂੰ ਕ੍ਰੀਏਟਿਵ
ਮਤਲਬ ਵੈਂਟੀਲੇਸ਼ਨ ਦਾ ਪੂਰਾ ਪ੍ਰਬੰਧ ਰਹਿੰਦਾ ਹੈ ਜੀ। ਤੇ ਸਰ, ਜੇ ਗੱਲ ਕਰੀਏ ਇਸ ਤਰੀਕੇ ਦਾ ਘਰ ਕਿਸੇ ਵੀ ਕਲਾਇੰਟ ਨੇ ਬਣਾਉਣਾ ਹੋਵੇ ਤੇ ਕਿੱਥੋਂ ਸਟਾਰਟ ਹੋ ਜਾਂਦਾ ਜੀ, ਜੇ ਗੱਲ ਕਰੀਏ ਰੇਂਜ?
ਜੀ। ਸਰ ਰੇਂਜ ਦੇ ਵਿੱਚ ਆਪਣਾ ਜਿਹੜਾ ਮਾਰਕੀਟ ਰੇਂਜ ਹੈਗੀ ਆ ਜੀ, ਉਹਦੇ ਵਿੱਚ ਮਤਲਬ ਅਸੀਂ ਜਿਵੇਂ ਕੰਮ ਕਰਦੇ ਹਾਂ ਕਲਾਇੰਟ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਹੀ ਕੰਮ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਨੇ, ਕਿਸੇ ਲੈਵਲ 'ਤੇ ਜਾ ਕੇ ਉਹਨਾਂ ਨੇ ਕਿੰਨੀ ਕੁ ਲੈਵਲ ਤੱਕ ਇੰਟੀਰੀਅਰ ਕਰਾਉਣਾ, ਵਿਦਆਊਟ ਇੰਟੀਰੀਅਰ ਕੰਮ ਕਰਾਉਣਾ, ਸੋ ਉਹਦੇ ਹਿਸਾਬ ਨਾਲ ਹੀ ਮਤਲਬ ਅਸੀਂ ਕੰਮ ਕਰਦੇ ਹਾਂ।
ਜੀ
ਉਹ ਔਨ ਡਿਮਾਂਡ ਔਨ ਸਾਈਟ ਕਰਦੇ।
ਠੀਕ ਹੈ ਜੀ। ਤੇ ਆਲ ਓਵਰ ਪੰਜਾਬ ਹੀ ਆਪਾਂ ਜੀ ਸਰਵਿਸ ਪ੍ਰੋਵਾਈਡ ਕਰ ਦਿੰਦੇ ਹਾਂ?
ਟੋਟਲੀ ਜਿੱਥੇ ਵੀ ਹੈਗਾ ਪੂਰੇ ਪੰਜਾਬ ਦੇ ਵਿੱਚ ਆਪਾਂ ਆਪਣੇ ਕੰਮ ਕਰ ਰਹੇ ਹਾਂ ਜੀ।
ਠੀਕ ਹੈ ਜੀ। ਜੀ, ਤੇ ਅੱਗੇ ਬਾਈ ਜੀ ਹੋਰਾਂ ਤੋਂ ਵੀ ਰਿਵਿਊ ਲਵਾਂਗੇ ਜਿਨ੍ਹਾਂ ਦਾ ਘਰ ਹੈ।
ਸੋ ਜੀ।
ਬਾਈ ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਸੋਹਣਾ ਘਰ ਬਣਿਆ ਤੁਹਾਡਾ।
Thank you brother, thank you ਵੀਰੇ, thank you.
ਤੇ ਕੀ ਕਹਿਣਾ ਚਾਹੋਗੇ ਬਾਈ ਆਰਕੀਟੈਕਟ ਤੇ ਬਿਲਡਰ ਵੀਰ ਬਾਰੇ?
ਬਾਈ ਨੇ ਬਹੁਤ ਵਧੀਆ ਕੰਮ ਕੀਤਾ ਜੀ, ਸਾਡੇ ਮੁਤਾਬਕ ਕੀਤਾ, ਜੋ ਅਸੀਂ ਡਿਮਾਂਡ ਕੀਤੀ ਉਹ ਇਹਨਾਂ ਨੇ ਪੂਰਾ ਕਰਵਾਇਆ।
ਠੀਕ ਹੈ ਜੀ। ਠੀਕ ਹੈ ਜੀ। ਜੀ ਬਾਈ, ਠੀਕ ਹੈ ਜੀ।
ਬਾਕੀ ਸੈਟਿਸਫਾਈ ਹਾਂ ਮੈਂ ਕੰਮ ਤੋਂ।
ਬਿਲਕੁਲ ਜੀ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਜੇ ਬਾਅਦ ਚ ਕਹਿੰਦੇ ਹੁੰਦੇ ਨੇ ਵੀ ਆਰਕੀਟੈਕਟ ਜਾਂ ਬਿਲਡਰ ਤੇ ਮਕਾਨ ਮਾਲਕ ਇਕੱਠੇ ਖੜੇ ਨੇ ਤਾਂ ਕੰਮ ਸੋਹਣਾ ਹੀ ਹੋਇਆ ਹੋਊਗਾ ਜੀ।
ਹਾਂਜੀ। ਨਾ ਨਾ ਬਹੁਤ ਨਾ, ਬਾਕੀ ਵਧੀਆ ਕਰਿਆ ਬਾਈ ਜੀ। ਇਹ ਤੋਂ ਬਿਨਾਂ ਵੀ ਇਹਨੇ ਮੇਰੇ ਰਿਸ਼ਤੇਦਾਰਾਂ ਦੇ ਵੀ ਦੋ ਤਿੰਨ ਕੰਮ ਚੱਲ ਵੀ ਰਹੇ ਨੇ, ਕਰਵਾਏ ਵੀ ਨੇ।
ਠੀਕ ਠੀਕ ਹੈ ਜੀ। ਤੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਜੀ।
ਹਾਂਜੀ ਹਾਂ। Thank you ਵੀਰੇ, ਮਿਹਰਬਾਨੀ ਵੀਰੇ, thank you.
ਲਓ ਵੀ ਦੋਸਤੋ, ਜੇਕਰ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡਾ ਸੁਪਨਿਆਂ ਦਾ ਘਰ ਇਸ ਘਰ ਵਾਂਗ ਸੋਹਣਾ ਹੋਵੇ ਤੇ ਖਾਸ ਕਰਕੇ ਸ਼ਹਿਰ ਦੇ ਵਿੱਚ ਜੇ ਤੁਹਾਡਾ ਪਲਾਟ ਹੈ, ਤੁਸੀਂ ਸੋਚਦੇ ਹੋ ਵੀ ਯਾਰ ਉੱਥੇ ਕਲਾਸੀਕਲ ਦੀ ਇਹੋ ਜਿਹੀ ਲੁੱਕ ਆ ਸਕਦੀ ਆ ਵੀ ਲੋਕ ਲੰਘਦੇ ਟੱਪਦੇ ਸਾਡੇ ਘਰ ਵੱਲ ਦੇਖ ਕੇ ਜਾਣ, ਦੇਖਣ ਵੀ ਇਹ ਬਣਾਇਆ ਕਿਹਨੇ ਆ, ਬਣਿਆ ਕਿਵੇਂ ਆ, ਤਾਂ ਇੱਕ ਵਾਰ ਇਹ ਵੀਰ ਹੋਰਾਂ ਨੂੰ ਕੰਟੈਕਟ ਕਰ ਲਿਓ। ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ ਹੈਗਾ ਤੇ ਸਾਰੇ ਲਗਭਗ ਘਰ ਦਾ home tour ਆਪਾਂ ਕਰ ਚੁੱਕੇ ਆ ਤੇ ਜੇ ਕੋਈ ਵੀ ਤੁਹਾਡੀ ਹੋਰ ਕੁਐਰੀ ਆ, ਤੁਸੀਂ ਵੀਰ ਹੋਰਾਂ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਦੋਸਤੋ।